ਮਿਥਿਆ ਜਾਣੋ।
Gaavani ਟੀਮ U S A ਵੱਲੋਂ ਇੰਡੀਆ ਆ ਕੇ ਨਿਰਧਾਰਿਤ ਰਾਗਾਂ ਵਿੱਚ ਪ੍ਰੋਗਰਾਮ ਆਯੋਜਿਤ ਕੀਤਾ ਜਾ ਰਿਹਾ ਹੈ, ਜਿਸ ਵਿੱਚ ਵੱਖ-ਵੱਖ ਸ਼ਹਿਰਾਂ ਵਿੱਚ ਵੱਖ-ਵੱਖ ਕੀਰਤਨ ਬੀਬੀਆਂ ਕੀਰਤਨ ਕਰਨਗੀਆਂ। ਇਹ ਕੀਰਤਨ ਸਿਰਫ ਬੀਬੀਆਂ ਵੱਲੋਂ ਹੀ ਹੋਵੇਗਾ। ਸੰਗਤ ਨੂੰ ਬੇਨਤੀ ਹੈ, ਵੱਖ-ਵੱਖ ਸ਼ਹਿਰਾਂ ਵਿੱਚ ਪ੍ਰੋਗਰਾਮ ਤੇ ਆ ਕੇ ਕੀਰਤਨ ਸਰਵਣ ਕਰੋ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।
ਕੀਰਤਨ ਸਮਾਗਮ ਜੋ ਕਿ ਦੇਸ਼ ਔਰ ਵਿਦੇਸ਼ ਦੀ ਬੀਬੀਆਂ ਨੂੰ ਲੈ ਕੇ ਆਯੋਜਿਤ ਕੀਤਾ ਜਾ ਰਿਹਾ ਹੈ। ਇਕੱਤੀ ਬੀਬੀਆਂ, ਇਕੱਤੀ ਰਾਗ, ਬੀਬੀਆਂ ਦੀ ਇੱਕ ਬਹੁਤ ਵੱਡੀ ਸਾਂਝ ਆਧਾਰਿਤ ਰਾਗਾਂ ਤੇ ਕੀਰਤਨ, ਜੋ ਕਿ ਬਾਹਰ ਤੋਂ, ਵਿਦੇਸ਼ ਤੋਂ ਸਾਡੀ ਇੰਡੀਆ ਦੀ ਧਰਤੀ ਤੇ ਆ ਰਿਹਾ ਹੈ।
ਚਰਨ ਕਮਲ ਪ੍ਰਭ ਕੇ ਨਿਤ ਧਿਆਵੋ।